ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਉਮੀਦ ਕਰਦਾ ਸਭ ਠੀਕ ਠਾਕ ਹੋਵੋਗੇ। ਕਿਸਾਨ ਵੀਰੋ, ਜਿਹੜੀ ਹਾੜੀ ਦੀ ਫਸਲ ਆ ਉਹ ਆਖਰੀ ਪੜਾਅ ਵੱਲ ਵਧ ਰਹੀ ਹੈ। ਜਿਹੜੇ ਇਸ ਤੋਂ ਬਾਅਦ ਕਿਸਾਨ ਵੀਰ ਸਾਉਣੀ ਦੀ ਫਸਲ ਵੱਲ ਧਿਆਨ ਦੇਣਾ ਸਟਾਰਟ ਕਰ ਚੁੱਕੇ ਨੇ। ਸੋ ਕਿਰਪਾ ਕਰਕੇ ਸਭ ਨੂੰ ਪਹਿਲਾਂ ਇਹ ਬੇਨਤੀ ਹੈ, ਜਿਹੜਾ ਤੁਸੀਂ ਬੀਜ ਲੈਣਾ ਉਹ ਇੱਕ ਅਦਾਰੇ ਤੋਂ ਜਾਂ ਆਪਣੇ ਜਾਣਕਾਰ ਬੰਦੇ ਤੋਂ ਲਓ, ਕਿਉਂਕਿ ਜਿਹੜੀ ਇਹ ਛੇ ਮਹੀਨਿਆਂ ਦੀ ਜਾਂ ਸਾਲ ਦੀ ਆਪਾਂ ਛੇ ਮਹੀਨਿਆਂ ਦੀ ਕਮਾਈ ਹੁੰਦੀ ਹੈ। ਛੇ ਮਹੀਨਿਆਂ ਦੇ ਵਿੱਚ ਜੇਕਰ ਆਪਾਂ ਮਾੜਾ ਬੀਜ ਬੀਜਾਂਗੇ ਤਾਂ ਮਾੜਾ ਬੀਜ ਆਪਾਂ ਨੂੰ ਮਾੜਾ ਰਿਜ਼ਲਟ ਹੀ ਦੇਵੇਗਾ, ਚੰਗਾ ਰਿਜ਼ਲਟ ਨਹੀਂ ਦੇਵੇਗਾ। ਸੋ ਕਿਰਪਾ ਕਰਕੇ ਜਿਹੜੇ ਹੁਣ ਮੇਲੇ ਲੱਗਣ ਜਾ ਰਹੇ ਆ, ਤਾਂ ਉਹਨਾਂ ਵੱਲ ਤੁਸੀਂ ਸ਼ਿਰਕਤ ਕਰ ਸਕਦੇ ਹੋ, ਲੇਕਿਨ ਜਿਹੜੇ ਬੀਜ ਲੈਣੇ ਆ ਤੁਸੀਂ ਉਹ ਯੂਨੀਵਰਸਿਟੀ ਦੇ ਅੰਦਰੋਂ ਹੀ ਲੈਣੇ ਆ। ਪੰਜਾਬੀ ਯੂਨੀਵਰਸਿਟੀ ਤੋਂ ਬਾਅਦ ਜਿਹੜਾ ਮੇਲਾ ਲੱਗ ਰਿਹਾ ਗਾ ਉਹ ਕਰਨਾਲ ਯੂਨੀਵਰਸਿਟੀ ਦਾ, ਜਿਹਦੇ ਵਿੱਚ ਪੂਸਾ ਬਾਸਮਤੀ ਦੇ ਜਿਹੜੇ ਪੀ ਵੀ ਪੰਦਰਾਂ ਸੌ ਨੌ, ਪੀ ਵੀ ਸੋਲਾਂ ਸੌ ਬਾਨਵੇਂ, ਪੀ ਵੀ ਅਠਾਰਾਂ ਸੰਤਾਲੀ, ਪੀ ਵੀ ਅਠਾਰਾਂ ਪਚਾਸੀ, ਪੀ ਵੀ ਅਠਾਰਾਂ ਛਿਆਸੀ, ਪੀ ਵੀ ਸਤਾਰਾਂ ਅਠਾਰਾਂ ਅਤੇ ਪੀ ਵੀ ਗਿਆਰਾਂ ਇੱਕੀ ਦੇ ਬੀਜ ਉਪਲਬਧ ਹੋ ਰਹੇ ਨੇ। ਸੋ ਜਿਹੜੇ ਵੀਰਾਂ ਨੇ ਪੋਰਟਲ ਬੁੱਕ ਕਰਾਇਆ ਹੈ, ਉਹ ਕਿਰਪਾ ਕਰਕੇ ਆਪਣਾ ਵੀ ਬਾਈ ਮਾਰਚ ਨੂੰ ਲੈ ਜਾ ਕੇ ਉੱਥੇ ਬੀਜ ਜਿਹੜਾ ਪ੍ਰਾਪਤ ਕਰ ਸਕਦੇ ਹੋ। ਪੰਜਾਬੀ ਯੂਨੀਵਰਸਿਟੀ ਦੇ ਵਿੱਚ ਵੀ ਜਿਹੜੇ ਵੀ ਤੁਹਾਨੂੰ ਮਿਲਣਗੇ, ਪਰ ਜਿਹੜੇ ਨੇ ਵੀ ਨਹੀਂ ਵੀ ਬੁੱਕ ਕਰਿਆ ਉਹ ਵੀ ਉੱਥੇ ਜਾ ਕੇ ਕਰਨਾਲ ਯੂਨੀਵਰਸਿਟੀ 'ਚ ਉੱਥੇ ਬਾਈ ਮਾਰਚ ਨੂੰ ਉਸ ਉੱਥੇ ਤੁਹਾਨੂੰ ਵੀ ਮਿਲ ਜਾਵੇਗਾ। ਪਰ ਕਿਸਾਨ ਵੀਰੋ, ਇਸ ਵਾਰ ਜਿਹੜੇ ਅਠਾਰਾਂ ਸੋਰੀ pusa ਚੁਤਾਲੀ ਹੈ, ਜਿਹਨੂੰ ਕਾਲੀ ਊਸ਼ਾ ਕਹਿੰਦੇ ਆ, ਉਹ ਵੀ ਤੁਹਾਨੂੰ ਨਹੀਂ ਮਿਲੇਗਾ। ਸੋ ਕਿਰਪਾ ਕਰਕੇ ਜਿਹੜੇ ਵੀਰ pusa ਚੁਤਾਲੀ ਵੀ ਲੈਣ ਬਾਰੇ ਸੋਚ ਰਹੇ ਨੇ, ਉਹਨਾਂ ਵਾਸਤੇ ਇਹ ਮਾੜੀ ਖਬਰ ਹੈ। ਪਰ ਕਿਸਾਨ ਵੀਰੋ, ਜਿਵੇਂ ਹੁਣ ਬਹੁਤ ਚੰਗੀਆਂ ਕਸਮ ਕਿਸਮਾਂ ਆ ਗਈਆਂ, ਜਿਵੇਂ P B W sorry P B P R ਇੱਕ ਸੌ ਛੱਬੀ ਕਿਸਮ ਆ ਗਈ, ਜਿਹੜੀ ਘੱਟ ਪਕਾ ਸੋਰੀ ਘੱਟ ਪਰਾਲ ਦੇ ਵਿੱਚ ਅਤੇ ਘੱਟ ਦਿਨਾਂ ਦੇ ਵਿੱਚ ਤਿਆਰ ਹੁੰਦੀ ਆ। ਸੋ ਕਿਸਾਨ ਵੀਰ ਜਿਹੜੇ ਨਵੀਆਂ ਕਿਸਮਾਂ ਵੱਲ ਧਿਆਨ ਦੇਣ। ਇਸ ਤੋਂ ਬਾਅਦ ਜਿਹੜੇ ਬੀ ਆਇਆ ਗਾ ਇੱਕ ਪੂਸਾ ਯੂਨੀਵਰਸਿਟੀ ਦਾ, ਉਹਦਾ ਬੀ ਨੱਬੇ ਅਤੇ ਅਠਾਰਾਂ ਚੌਵੀ। ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਕਿਰਪਾ ਕਰਕੇ ਉਹ ਬੀ ਵੱਲ ਧਿਆਨ ਨਾ ਦੇਣ। ਜਿਹੜਾ ਉਹ ਬੀ ਆ ਉਹ ਪੰਜਾਬ ਹਰਿਆਣਾ ਵਾਸਤੇ ਨਹੀਂ ਹੈ, ਉਹ ਹਜੇ ਇਹਨਾਂ ਵਾਸਤੇ ਰਿਕਮੈਂਡ ਨਹੀਂ ਕੀਤਾ ਗਿਆ। ਸੋ ਤੁਸੀਂ ਉਹ ਬੀ ਦੇ ਲੈਣ ਬਾਰੇ ਨਾ ਸੋਚੋ, ਕਿਉਂਕਿ ਹਜੇ ਯੂਨੀਵਰਸਿਟੀ ਨੇ ਉੱਧਰ ਇਹ ਵੀ ਰਿਕਮੈਂਡ ਨਹੀਂ ਕਰਿਆ।